ਮਾਮਲਾ ਅੰਮ੍ਰਿਤਸਰ ਦੇ ਥਾਣਾ ਬੀ ਡਵੀਜ਼ਨ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਆਪ ਆਗੂ ਵੱਲੋਂ ਪੁਲਿਸ ਮੁਲਾਜ਼ਮਾਂ ਦੀ ਵਰਦੀ ਪਾੜਨ ਅਤੇ ਗਲ ਪੈਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਚੱਲਦੇ ਮੌਕੇ ਤੇ ਪਹੁੰਚੇ ACP ਪੂਰਬੀ ਵੱਲੋਂ ਜਾਂਚ ਤੋਂ ਬਾਅਦ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ACP ਹਲਕਾ ਪੂਰਬੀ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਥਾਣਾ ਬੀ ਡਿਵੀਜ਼ਨ ਵਿੱਚ ਦੋ ਤੋਂ ਤਿੰਨ ਪਾਰਟੀਆਂ ਦੇ ਮਸਲੇ ਵਿੱਚ ਪੁਲਿਸ ਨਾਲ ਝੜਪ ਹੋਈ ਹੈ। ਫਿਲਹਾਲ ਮੌਕੇ ਤੇ ਪਹੁੰਚ ਕੇ ਮਾਮਲਾ ਸੁਲਝਾਇਆ ਗਿਆ ਹੈ। ਜਲਦ ਹੀ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਬਿਊਰੋ ਰਿਪੋਰਟ, Jan Kalyan TV.
ਆਪਣੇ ਹੱਥ 'ਚ ਕੋਈ ਪੱਕਾ ਸਬੂਤ ਰੱਖਣਾ ਜੀ।
ਤੁਸੀਂ ਕਹਿ ਰਹੇ ਹੋ ਕਿ ਵਰਦੀ ਲਾਹ ਕੇ ਬਾਹਰ ਆਓ, ਤੁਸੀਂ ਪੰਜਾਬ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇੱਕ ਗੱਲ ਦੱਸੋ।
ਇੱਕ ਮਿੰਟ ਭਾਜੀ।
ਯਾਰ, ਇਹ ਹਜੇ
ਤੁਸੀਂ ਪੰਜਾਬ ਪੁਲਿਸ ਨੂੰ ਹੁਣੇ ਥਾਣੇ ਵਿੱਚ ਖਲੋ ਕੇ, ਤੁਸੀਂ ਥਾਣੇ 'ਚ ਖਲੋ ਕੇ ਤੁਸੀਂ ਕਿਹਾ ਕਿ ਵਰਦੀ ਲਾਹ ਕੇ ਬਾਹਰ ਆਓ, ਤੁਸੀਂ ਇਹਦਾ ਕੀ ਕਿਹਨਾਂ ਕੋਲ?
ਗੱਲ ਸੁਣੋ। ਪੈਸੇ ਲੈ ਲਏ, ਪੈਸੇ ਲੈ ਲਏ ਇਹਨਾਂ ਕੋਲੋਂ। ਇਹਨਾਂ ਕੋਲੋਂ।
ਕਿਹਦੇ ਕੋਲੋਂ?
ਤੁਸੀਂ ਇਹਨਾਂ ਕੋਲੋਂ।
ਮੈਂ ਪੈਸੇ ਲੈ ਲਏ?
ਹਾਂਜੀ, ਕੀ ਕੀਤਾ?
ਮੈਂ ਤੁਹਾਡੇ ਉੱਤੇ ਦਾਅਵਾ ਪਾ ਸਕਦਾ, ਇਹ ਚੀਜ਼ ਦਾ ਤੁਸੀਂ ਮੈਨੂੰ ਸਬੂਤ ਕਰਾਓ।
ਇਹਨਾਂ ਦੀਆਂ ਫੇਵਰਾਂ ਲੈਣ ਡਏ ਹੋ।
ਤੁਸੀਂ ਮੈਨੂੰ ਕਿਸ ਤਰ੍ਹਾਂ ਕਹਿ ਰਹੇ ਹੋ ਕਿ ਮੈਂ ਪੈਸੇ ਲਏ ਆ?
ਜੀ, ਕੀ ਗੱਲ ਹੈ ਯਾਰ?
ਤੁਸੀਂ ਮੈਨੂੰ ਕਿਸ ਤਰ੍ਹਾਂ ਕਹਿ ਰਹੇ ਹੋ? ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ ਮੈਨੂੰ?
ਕੀ ਚੀਜ਼?
ਤੁਸੀਂ ਮੈਨੂੰ ਕਿਸ ਤਰ੍ਹਾਂ ਕਹਿ ਰਹੇ ਹੋ? ਤੁਸੀਂ ਮੈਨੂੰ ਕਿਸ ਤਰ੍ਹਾਂ ਕਿਹਾ ਮੈਨੂੰ?
ਕੀ ਚੀਜ਼?
ਨਹੀਂ, ਨਹੀਂ, ਨਹੀਂ ਭਾਜੀ, ਇਹ ਨਹੀਂ ਕਿਸ ਤਰ੍ਹਾਂ
ਹਾਂਜੀ ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜਸਵਿੰਦਰ ਸਿੰਘ ਬੱਬੂ ਗਰੀਬ ਜੀ।
ਹਾਂਜੀ, ਜਿਹੜਾ ਅੱਜ ਬੀ ਡਿਵੀਜ਼ਨ ਥਾਣੇ ਦੇ ਬਾਹਰ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਬੰਦੇ ਵੱਲੋਂ SHO ਸਾਹਿਬ ਤੇ ਇਲਜ਼ਾਮ ਲਗਾਏ ਗਏ ਔਰ ਉਹਨਾਂ ਨੂੰ ਗਾਲਾਂ ਕੱਢੀਆਂ ਗਈਆਂ, ਦੱਸੋ ਜਰਾ।
ਮੈਂ ਮੌਜੂਦਾ ਗਵਾਹ ਵਾਂ ਉੱਥੇ। SO ਸਾਹਿਬ ਅੰਦਰੋਂ ਨਿਕਲੇ, SHO ਨੇ ਕੋਈ ਗਲਤ ਕੰਮ ਨਹੀਂ ਕੀਤਾ। ਇਹ ਉਲਟਾ ਹਾਪੜ ਹੋ ਕੇ ਕਹਿੰਦਾ, ਤੁਸੀਂ ਪਰਚਾ ਕਿਉਂ ਨਹੀਂ ਕੱਟਦੇ? ਉਹ ਕਹਿੰਦੇ, ਮੈਂ ਟਾਈਮ ਸਿਰ ਕੱਟੂੰਗਾ, ਜੋ ਮੈਂ ਇਨਕੁਆਇਰੀ ਕਰ ਰਿਹਾ, ਤੁਸੀਂ ਪੈਸੇ ਖਾ ਲਏ ਹੋ। ਸ਼ਰੇਆਮ ਇਲਜ਼ਾਮ ਲਾਉਂਦਾ, ਸ਼ਰੇਆਮ। ਉਹਨੇ ਕਿਹਾ, ਤੁਸੀਂ ਪੈਸੇ ਖਾ ਲਏ ਹੋ। ਉਦੋਂ ਦੋ ਮੁਲਾਜ਼ਮਾਂ ਨੇ ਕਿਹਾ ਵੀ ਤਮੀਜ਼ ਨਾਲ ਬੋਲ। ਇਹਨੇ ਫੇਰ ਕਿਹਾ, ਵਰਦੀਆਂ ਲਾਹ ਕੇ ਬਾਹਰ ਆ ਕੇ ਵੇਖ ਲਓ, ਤੁਸੀਂ ਵਰਦੀ ਦਾ ਮਾਣ ਕਰਦੇ ਜੇ, ਬਾਹਰ ਆ ਕੇ ਵੇਖ ਲਓ। ਕੋਈ ਪੈਸੇ ਦਾ ਚੱਕਰ ਨਹੀਂ, ਅਸੀਂ ਵੀ ਮੋਤਬਰ ਹਾਂ। ਅੱਜ ਤੱਕ ਸਰਦਾਰ ਸੁਖਬੀਰ ਸਿੰਘ ਨੇ ਇੱਥੇ ਫ੍ਰੀ ਲੋਕਾਂ ਦੇ ਕੰਮ ਕਰਦਾ, ਕਦੀ ਇਹਨੇ ਅੱਜ ਤੱਕ ਰੁਪਈਆ ਨਹੀਂ ਜੇ ਲਿਆ। ਮੈਂ ਸੱਚ ਬੋਲਦਾ ਜੇ, ਬਾਬਾ ਦੀਨ ਸਹੁੰ ਖਾ ਕੇ ਕਹਿਣਾ ਵਾਂ, ਇਹ ਝੂਠ ਬੋਲਦਾ ਜੇ, ਬਿਲਕੁਲ ਝੂਠ ਆ। ਇਹ ਆਪ ਪੈਸੇ ਹਾਂ, ਫਿਰ ਪੱਤਰਕਾਰ ਆਏ ਸਾਡੇ ਇੱਧਰੋਂ, ਇੱਧਰ ਸਾਹਿਬ ਸਾਡੇ ਆ ਗਿਆ ਅਜੋਧਾ ਸਾਹਿਬ, ਇਹਨੂੰ ਕਹਿਣ ਲੱਗ ਪਿਆ, ਇਹਨਾਂ ਨੇ ਕਿਹਾ ਵੀ ਸੋ ਯਾਰ ਸਹੀ ਬੋਲੋ।
ਜਿਹੜਾ ਪੱਤਰਕਾਰਾਂ ਨਾਲ ਮੁੜ ਕੇ ਵਧੀਕੀ।
ਕਹਿੰਦਾ, ਤੂੰ ਹੀ ਪੈਸੇ ਖਾਂਦਾ ਹੈ, ਤੂੰ ਪੈਸੇ ਲੈ ਕੇ ਉਹਨਾਂ ਦੇ ਹੱਕ 'ਚ ਬੋਲਦਾ ਹੈ। ਇਹ ਜਿਹਨੂੰ ਕਹੀਦਾ ਪੈਸੇ ਖਾਂਦਾ ਹੈ। ਅਸਲ 'ਚ ਪੈਸੇ ਉਹ ਖਾਂਦਾ ਵਾ ਜਿਨ੍ਹਾਂ ਦੇ ਕਾਂਜੀ ਦੇ ਮਗਰ ਕੰਮ ਕਰਾਉਣ ਡਿਆ ਨਾ, ਉਹਨਾਂ ਕੋਲ ਪੈਸੇ ਚੁੱਕ ਕੇ। ਉਹ ਸੁਖਬੀਰ ਸਹੀ ਕੰਮ ਕਰਦਾ, ਇਹ ਕੋਈ ਗਲਤ ਕਰਾ ਰਿਹਾ। ਗੱਲ ਆ ਜਾ ਸਾਹਿਬ ਕੋਈ ਸਹੀ ਕੰਮ ਕਰਾਉਂਦਾ।
ਤੁਸੀਂ ਮੌਕੇ ਤੇ ਸੀਗੇ?
ਮੈਂ ਮੌਕੇ ਤੇ ਜੀ, ਮੈਂ ਮੌਕੇ ਤੇ ਗਵਾਹ ਵਾਂ। ਉਸ ਐਟ ਏ ਟਾਈਮ ਮੈਂ ਗਵਾਹ, ਮੇਰੇ ਸਾਹਮਣੇ ਸਾਰਾ ਵਾਕਿਆ ਹੋਇਆ ਜੀ।
ਠੀਕ ਹੈ।
ਹਾਂਜੀ, ਦੱਸੋ ਸਾਰੀ ਕੀ ਵਾਰਦਾਤ, ਕੀ ਹੋਇਆ ਜੀ ਸਾਰਾ ਥਾਣੇ ਦੇ ਬਾਹਰ?
ਮੈਂ ਇੱਥੇ ਪਹੁੰਚਿਆ ਨਹੀਂ, ਮੈਨੂੰ ਪਤਾ ਲੱਗਾ ਕਿ ਮਤਲਬ ਕਿ ਇੱਥੇ ਆਹ ਕਹਾਣੀ ਵਾਪਰੀ ਆ ਤੇ ਮੈਂ ਮੌਕੇ 'ਤੇ ਇੱਥੇ ਆਇਆ। ਮੌਕੇ 'ਤੇ ਵੇਖਿਆ ਕਿ ਆਣ ਕੇ ਕਿ ਬਹੁਤ ਜ਼ਿਆਦਾ ਇਹ ਰੌਲਾ ਪਾ ਰਿਹਾ ਸੀ ਤੇ ਰੌਲਾ ਪਾਉਣ ਕਾਰਨ ਮੈਂ ਇਹਨੂੰ ਇਹਦੇ ਵਿੱਚ ਇਹਨੇ ਇਹ ਵੀ ਬੋਲਿਆ ਵਾ ਕਿ ਜੇ ਤੁਸੀਂ ਜੁਰਤ ਰੱਖਦੇ ਜੇ ਕਿ ਵਰਦੀਆਂ ਲਾਹ ਕੇ ਤੇ ਬਾਹਰ ਆਓ। ਮੇਰੇ ਕੋਲ ਗਿਆ, ਜਾ ਕੇ ਵੀਡੀਓ ਇਹਦੀ ਬਣਾਉਣ ਲੱਗ ਪਿਆ। ਮੈਨੂੰ ਕਿਹਾ ਕਿ ਮੈਂ ਕਿਹਾ ਕਿ ਤੁਸੀਂ ਆ ਜਿਹੜੇ ਲਫ਼ਜ਼ ਬੋਲਣ ਦੇ ਜੇ ਕਿ ਥਾਣੇ ਦੇ ਵਿੱਚ ਖਲੋ ਕੇ ਆਮ ਆਦਮੀ ਪਾਰਟੀ ਦੇ ਜੇ ਤੁਸੀਂ ਇੱਕ ਵਰਕਰ ਜੇ, ਤੁਸੀਂ ਇੱਥੇ ਜਿਹੜੇ ਬੋਲਣ ਦੇ ਗਲਤ ਬੋਲਣ ਦੇ, ਕਹਿੰਦਾ ਕਿ ਤੂੰ ਵੀ ਪੈਸੇ ਖਾ ਲਏ ਆ। ਇਹ ਸਾਨੂੰ ਮੈਂ ਸੀਪੀ, ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹ ਹਰ ਇੱਕ ਕਿਸੇ ਉੱਤੇ, ਪੱਤਰਕਾਰ ਭਾਈਚਾਰੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਪਰ, ਇਹ ਸਾਰਿਆਂ ਉੱਪਰ ਜਿਹੜਾ ਕਿ ਬਲੇਮ ਲਾ ਰਿਹਾ ਇਕੱਲਾ ਹੀ ਬੰਦਾ, ਕਿਉਂਕਿ SHO ਸਾਹਿਬ ਜਿੱਥੇ ਵੀ ਲੱਗੇ ਆ ਉੱਥੇ ਆਪਣੀਆਂ ਇੱਛਾਵਾਂ ਛੱਡ ਕੇ ਆਏ ਨੇ। ਉੱਥੇ ਜਾ ਕੇ ਪਤਾ ਕਰ ਸਕਦੇ ਆ ਕੋਈ ਵੀ ਕਿ ਜੇ ਕਿਤੇ ਵੀ ਕੋਈ ਕਹਿ ਰਵੇ ਕਿ ਸਰਦਾਰ ਸੁਖਬੀਰ ਸਿੰਘ ਨੇ ਕਦੀ ਕਿਸੇ ਨਾਲ ਧੱਕਾ ਕੀਤਾ ਹੋਵੇ ਜਾਂ ਕਿਸੇ ਦਾ ਮਤਲਬ ਕਿ ਕਿਸੇ ਕੋਲ ਪੈਸਾ ਖਾਧਾ ਹੋਵੇ। ਬਾਬਾ ਦੀਪ ਸਿੰਘ ਦਾ ਸਥਾਨ ਹੈ ਲਾਗੇ, ਮਤਲਬ ਕਿ ਇੱਥੋਂ ਦੀ ਜਿਹੜੇ ਪਬਲਿਕ ਆ ਉਹ ਵੀ ਖੁਸ਼ ਆ ਕਿ ਜਦੋਂ ਦੇ ਆਏ ਆ ਨਸ਼ਾ ਵੀ ਮੁਕਤ ਹੋਇਆ ਵਾ ਹਰ ਪਾਸੋਂ। ਰਾਤ ਤੱਕ ਇਹ ਡਿਊਟੀ ਕਰਦੇ ਆ, ਬਹੁਤ ਵਧੀਆ ਅਫਸਰ ਆ। ਇਹਨਾਂ ਤੋਂ ਪਹਿਲਾਂ ਸ਼ਿਵਦਰਸ਼ਨ ਭਾਜੀ ਰਹੇ ਆ, ਰਾਜ ਮੈਡਮ ਰਹੇ ਆ, ਹੋਰ ਵੀ ਅਫਸਰ ਸਾਹਿਬਾਨ ਰਹੇ ਆ, ਪਰ ਅਜਿਹਾ ਕਦੀ ਵੀ ਨਹੀਂ ਹੋਇਆ ਕਿ ਕੋਈ ਵੀ ਅਫਸਰ ਕਿਸੇ ਮਤਲਬ ਕਿ ਆਪਣਾ ਪ੍ਰਸ਼ਾਸਨ ਕਿਤੇ ਆਮ ਲੋਕ ਦੇ ਕੋਈ ਗਲ ਪਵੇ, ਕਿਉਂਕਿ ਇਹ ਗਲ ਪੈਣ ਵਾਲੀ ਗੱਲ ਕੀਤੀ ਜੇ ਇਹਨੇ ਸਾਡਾ ਲਿਹਾਜ਼ ਨਹੀਂ ਰੱਖਿਆ ਤੇ ਪੁਲਿਸ ਅਫਸਰ ਦਾ ਕੀ ਇਹਨੇ ਲਿਹਾਜ਼ ਰੱਖਿਆ ਹੋਊਗਾ? ਉਹਦੀ ਗੱਡੀ ਤੱਕ ਜਾ ਕੇ ਉਹਦੀ ਵੀਡੀਓ ਬਣਾਉਂਦਾ ਗਿਆ ਤੇ ਉੱਥੇ ਜਾ ਕੇ ਗਲਤ ਬੋਲਿਆ ਇਹ ਬੰਦਾ। ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਆਏ ਨੇ ਲੋਕ, ਪੁਲਿਸ ਵਾਲਿਆਂ ਨਾਲ ਕੀ ਮਿਸਬਿਹੇਵ ਕੀਤਾ ਜੀ?
ਇਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਕੋਈ ਪਰਸਨ ਆਏ ਸੀਗੇ ਜੀ, ਜਿਨ੍ਹਾਂ ਦਾ ਕਿਸੇ ਕੋਈ ਪੁਰਾਣੀ ਕੋਈ ਲੜਾਈ ਝਗੜੇ ਨੂੰ ਲੈ ਕੇ ਕਿਸੇ ਪਰਚੇ ਦੇ ਬਾਰੇ ਕੋਈ ਉਹਨਾਂ ਦਾ ਸੀਗਾ ਕਿ ਉਹਦੇ ਵਿੱਚ ਕੀ ਕਾਰਵਾਈ ਹੈ ਜਾਂ ਕੁਛ ਇੱਦਾਂ। ਉਹਦੇ ਦੌਰਾਨ ਕੋਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਤਕਰਾਰਬਾਜ਼ੀ ਕੁਛ ਹੋਇਆ।
ਤਾਂ ਸਰ, ਕਾਰਨ ਕੀ ਹੈ ਜੀ, ਕਿਉਂ SHO ਸਾਹਿਬ ਦੀ ਉਹਨਾਂ ਦੇ ਵੱਲੋਂ ਵਰਦੀ ਪਾੜ ਦਿੱਤੀ ਗਈ ਹੈ ਜੀ?
ਇਹ ਜਦੋਂ ਦੀ ਉਹ ਪਰਚਾ ਜਿਹੜਾ ਹੈਗਾ ਸੀ ਪਹਿਲਾਂ ਉਹਨਾਂ ਦਾ ਲੜਾਈ ਦਾ ਕੋਈ ਅੰਡਰ ਸੈਕਸ਼ਨ 23, 24 ਦੇ ਵਿੱਚ ਦਰਜ ਹੈ, ਉਹਦੇ ਬਾਰੇ ਜਦੋਂ ਉਹਨਾਂ ਦਾ ਕੋਈ ਪੁੱਛਗਿੱਛ ਚੱਲ ਰਹੀ ਸੀ ਕੁਛ, ਉਹਦੇ ਦੌਰਾਨ ਹੀ ਇਹਨੂੰ ਹੋਇਆ। ਸਾਨੂੰ ਹੁਣੇ ਪਤਾ ਲੱਗਾ ਜੇ ਅਸੀਂ ਮੈਟਰ ਦੀ ਥੋੜ੍ਹੀ ਡੂੰਘਾਈ ਨਾਲ ਇਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ।
ਸਰ, ਮੀਡੀਆ ਦੇ ਵੀ ਗਲ ਪਏ ਗਏ ਉਹਨਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ, ਉਹ ਕਾਰਵਾਈ ਹੋਏਗੀ ਜਿਹੜੀ ਮੀਡੀਆ ਦੇ ਗਲ ਪਏ?
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਨਾ ਜੀ ਦੇਖੋ ਅਜੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਧਿਰਾਂ ਜਿਵੇਂ ਇਨਵੋਲਵ ਹੋ ਗਈਆਂ, ਕੌਣ ਕਿਹਦੇ ਗਲ ਪਿਆ, ਕੀ ਹੋਇਆ, ਕਿਸ ਤਰ੍ਹਾਂ ਲੜਾਈ ਹੋਈ, ਅਸੀਂ ਬਿਲਕੁਲ ਡਿਟੇਲ ਦੇ ਵਿੱਚ ਮੈਂ ਐਂਡ ਸਾਡੇ ਹੋਰ ਸੀਨੀਅਰ ਆਫੀਸਰ ਇਹਦੀ ਡਿਟੇਲ ਨਾਲ ਵੈਰੀਫਿਕੇਸ਼ਨ ਕਰ ਰਹੇ ਹਾਂ। ਜੋ ਵੀ ਇਹਦੇ ਵਿੱਚ ਪੁਖਤਾ ਕਾਰਵਾਈ ਬਣਦੀ ਹੋਊਗੀ ਜਾਇਜ਼।
ਪੁਲਿਸ ਵਾਲੇ ਦੀ ਵਰਦੀ ਫਾੜਨਾ ਕਿੰਨਾ ਕੁ ਗਲਤ ਹੈ?
ਨਹੀਂ, ਦੇਖੋ, ਮੁਲਾਜ਼ਮ ਦੀ ਤਾਂ ਉਹਦੇ ਸੈਕਸ਼ਨ ਹੈ ਹੀ ਆ ਵੀ ਆਪਾਂ ਵਰਦੀ ਨੂੰ ਤੇ ਹੱਥ ਨਹੀਂ ਪਾ ਸਕਦੇ, ਬਟ ਕਿਉਂ ਹੋਇਆ, ਕੀ ਹੋਇਆ, ਅਸੀਂ ਅਜੇ ਡਿਟੇਲ ਦੇ ਵਿੱਚ ਕਰਕੇ ਫਿਰ ਤੁਹਾਨੂੰ ਇਹਦੀ ਹੋਲ ਡਿਟੇਲ ਦੇ ਦਿੰਦੇ।
ਤਾਂ ਸਰ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਵਰਦੀ ਪਾੜੀ ਗਈ ਹੈ, ਜੇਕਰ ਉਹ ਗਲਤ ਪਾਏ ਜਾਂਦੇ ਨੇ, ਕੀ ਦੂਜੀ ਧਿਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਪੁਲਿਸ ਦੇ ਵੱਲੋਂ?
ਠੀਕ ਹੈ ਜੀ, ਬਿਲਕੁਲ, ਅਸੀਂ ਵੈਰੀਫਾਈ ਕਰ ਲਈਏ ਪ੍ਰੋਪਰ। ਜਦੋਂ ਸਾਰਾ ਵੈਰੀਫਾਈ ਹੋ ਜਾਂਦਾ ਵਾ, ਜਿਹੜੀਆਂ ਵੀ ਬਣਦੇ ਤਾਂ ਜਿਹਦਾ ਵੀ ਜੋ ਕਸੂਰ ਹੋਊਗਾ, ਉਹਦੇ ਅਕੋਰਡਿੰਗ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ।
ਪਰ ਉਹਨਾਂ ਵੱਲੋਂ ਸ਼ਰੇਆਮ ਕਿਹਾ ਗਿਆ ਜੀ, ਇੱਕ SHO ਸਾਹਿਬ ਨੂੰ ਵੀ ਕੇ ਥਾਣੇ ਦੇ ਬਾਹਰ ਆ ਜਾਓ, ਇਹ ਗੱਲ ਕਹਿਣੀ ਕਿਸੇ ਵੀ ਇਨਸਾਨ ਵੱਲੋਂ ਕਿੰਨੀ ਕੁ ਜਾਇਜ਼ ਹੈ?
ਵਰਦੀ ਲਾ ਕੇ ਬਾਹਰ ਆ ਜਾਓ।
ਚਲੋ ਅਸੀਂ ਜੀ ਇਹਦੀ ਇੱਕ ਵਾਰੀ ਪਲੀਜ਼ ਪ੍ਰੋਪਰ ਵੈਰੀਫਿਕੇਸ਼ਨ ਕਰ ਲਈਏ, ਫਿਰ ਅਸੀਂ
ਸਰ, ਜਿਹੜੇ ਅੰਦਰ ਥਾਣੇ ਦੇ ਅੰਦਰ ਕੈਮਰੇ ਲੱਗੇ ਜਾਂ ਬਾਹਰ ਲੱਗੇ ਆ,
ਉਹ ਵੀ ਚੈੱਕ ਕੀਤੇ ਜਾਣਗੇ।
ਅਸੀਂ ਬਿਲਕੁਲ ਸਾਰਿਆਂ ਦੇ ਵਰਜਨ ਲੈ ਕੇ, ਜੋ ਵੀ ਸਾਨੂੰ ਕੋਈ ਕੈਮਰੇ ਤੋਂ ਜੋ ਵੀ ਮਿਲਦਾ, ਅਸੀਂ ਪ੍ਰੋਪਰ ਤਸਦੀਕ ਕਰਕੇ ਜੋ ਵੀ ਬਣਦਾ ਕਸੂਰਵਾਰ ਤੇਰਾ, ਅਸੀਂ ਪ੍ਰੋਪਰ ਉਹਦੀ ਕਾਰਵਾਈ
ਠੀਕ ਹੈ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।